ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲੱਗੀ ਜਾਂਦੀ ਆ ਅਤੇ ਧੂੰਆਂ ਆਪਣੇ ਬੱਕਰੀਆਂ ਦੇ ਵਿੱਚ ਫਾਰਮ 'ਚ ਬਹੁਤ ਜ਼ਿਆਦਾ ਆ ਅਤੇ ਸਾਹ ਬੰਦ ਹੋਇਆ ਪਿਆ। ਆਹ ਦੇਖ ਸਕਦੇ ਹੋ ਤੁਸੀਂ, ਧੂੰਆਂ ਹੀ ਧੂੰਆਂ ਨਜ਼ਰ ਆਉਂਦਾ। ਆਪ ਤੋਂ ਵੀ ਨਹੀਂ ਬੋਲਿਆ ਜਾਂਦਾ, ਸਾਹ ਬੰਦ ਹੋ ਰਿਹਾ। ਬਹੁਤ ਜ਼ਿਆਦਾ ਧੂੰਆਂ, ਅੱਖਾਂ ਮੱਚੀ ਜਾਂਦੀਆਂ। ਇਹ ਬੱਕਰੀਆਂ ਵੀ ਬੱਕਰੀਆਂ ਵੀ ਉਵੇਂ ਧੂੰਏਂ ਦੇ ਵਿੱਚ ਹੀ ਖੜ੍ਹੀਆਂ। ਹੋ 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 ਹੋ, ਬਹੁਤ ਬੁਰਾ ਹਾਲ ਹੋ ਗਿਆ ਧੂੰਏਂ ਨਾਲ। ਧੂੰਆਂ ਹੀ ਧੂੰਆਂ ਹੋ ਗਿਆ ਚਾਰ ਚੁਫੇਰੇ। ਚੀਕ ਨਿਕਲ ਗਈ ਓਏ। ਕਿੰਨਾ ਕੁ ਔਖਾ ਹੋ ਗਿਆ ਧੂੰਏਂ ਨਾਲ।
ਧੂੰਏਂ ਤੇ ਸਾਹ ਤਾਂ ਰੁਕੀ ਜਾਂਦਾ।
ਹੈਂ?
ਧੂੰਏਂ ਨਾਲ ਸਾਹ ਤਾਂ ਰੁਕੀ ਜਾਂਦਾ।
ਸਾਹ ਰੁਕੀ ਜਾਂਦਾ ਪੂਰਾ ਹੀ, ਹਨਾ?
ਹੋਰ।
ਜੇ ਗੱਠਾਂ ਬੰਨ੍ਹਣ ਵਾਲੇ ਆ ਜਾਂਦੇ ਮਸ਼ੀਨਾਂ ਹੀ ਵਾਲੇ ਤਾਂ ਚੱਲ ਲੋਟ ਸੀਗਾ ਕੰਮ। ਮਜਬੂਰੀ ਬਸ ਲਾਈ ਜਾਂਦੇ ਅੱਗਾਂ ਹੁਣ ਸਾਰੇ ਹੀ।
ਘਰਾਂ ਦੇ ਨੇੜੇ ਤਾਂ ਕੀ ਮਜਬੂਰੀ ਆ।
ਘਰਾਂ ਦੇ ਨੇੜੇ ਵੀ ਸਾਰਿਆਂ ਨੂੰ ਅੱਗ ਤਾਂ ਲਾਉਣੀ ਪੈਣੀ ਆ। ਚਲ ਇੰਨਾ ਹਜੇ ਤੱਕ ਥੋੜ੍ਹਾ ਜਿਹਾ ਘੱਟ ਗਿਆ, ਹਨਾ। ਬਾਹਰ ਦਿਖਾਵਾਂ ਮੈਂ ਤੁਹਾਨੂੰ। ਦੇਖੋ ਇੱਧਰ ਖੇਤਾਂ ਦੇ ਵਿੱਚ ਘਰ ਦਾ ਪੰਗਾ ਹੁੰਦਾ, ਇੰਨਾ ਧੂੰਆਂ, ਅੱਗ ਲੱਗੀ ਹੈ ਪਰਾਲੀ ਨੂੰ ਅਤੇ ਪਸ਼ੂਆਂ ਡੰਗਰਾਂ ਦਾ ਸਾਹ ਬੰਦ ਹੋ ਜਾਂਦਾ ਜਮਾਂ। ਆਪਦਾ ਨਹੀਂ ਰਹਿੰਦਾ ਕੁਛ ਹਾਲ। ਇੱਕ ਘਰ ਤਾਂ ਸਾਡਾ ਜਵਾਕਾਂ ਨੂੰ ਲੈ ਕੇ ਕਾਰ 'ਤੇ ਨਿਕਲ ਗਿਆ ਬਾਹਰ ਨੂੰ ਵੀ ਯਾਰ ਸਾਹ ਬੰਦ ਹੋ ਜਾਊਗਾ, ਬੱਚਾ ਛੋਟਾ ਹੁੰਦਾ ਤਾਂ ਘੰਟਾ ਕੀ ਆ, ਘੰਟਾ ਅੱਧਾ ਘੰਟਾ। ਤਿੰਨ ਚਾਰ ਕਿੱਲਿਆਂ ਨੂੰ ਉੱਧਰ ਪਰਾਲੀ ਨੂੰ ਅੱਗ ਲਾਈ ਆ। ਉਹ ਜਿੰਨਾ ਚਿਰ ਮੱਚਦੀ ਨਹੀਂ, ਕਿਉਂਕਿ ਇੱਕ ਮੌਸਮ ਠੰਡਾ ਹੋ ਜਾਂਦਾ, ਸਲਾਬ ਬਣ ਜਾਂਦੀ ਹੈ ਪਰਾਲੀ ਨੂੰ, ਫਿਰ ਛੇਤੀ ਛੇਤੀ ਉਹ ਅੱਗ ਨਹੀਂ ਪੈਂਦੀ ਗੀ। ਬਹੁਤ ਬੁਰਾ ਹਾਲ ਹੁੰਦਾ। ਇਹਦਾ ਵੀ ਸਾਹ ਬੰਦ ਹੋਈ ਜਾਂਦਾ, ਭੱਜੀ ਫਿਰਦੀ
ਸਾਹ ਨਹੀਂ ਆਉਂਦਾ ਸੱਚੀ ਸਾਹ ਆਉਂਦਾ।
ਹੈਂ।
ਅੰਦਰ ਬੈਠ ਕੇ ਜਮੀ ਨੀ ਸਾਹ ਆਉਂਦਾ, ਨਾ ਬਾਹਰ ਆਉਂਦਾ।
ਸਾਹ ਨਹੀਂ ਆਉਂਦਾ ਗਾ, ਅੱਖਾਂ ਆਉਂਦਾ, ਮੇਰੇ ਅੱਖਾਂ 'ਚੋਂ ਪਾਣੀ ਨਿਕਲਿਆ।
ਤੇ ਹੋਰ ਅੱਖਾਂ 'ਚ ਪਾਣੀ ਨਿਕਲੀ ਜਾਂਦਾ। ਬਾਹਲਾ ਔਖਾ ਹੋਇਆ ਪਿਆ ਧੂੰਆਂ ਬਾਹਲਾ।
ਕੋਈ ਹਾਲ ਨਹੀਂ ਬਈ।
ਨਾ ਤਾਂ ਅੰਦਰ।
ਕਿਰਸਾਨੀ ਕਿਰਸਾਨੀ ਵੀ ਬਸ ਹੀ ਆ, ਕੰਮ ਹੋਇਆ ਪਿਆ ਫੇਲ ਜਮਾਂ। ਕੋਈ ਕੋਈ ਕਿੱਤਾ ਤੋਰਦਾ, ਕੋਈ ਕੋਈ ਕਿੱਤਾ ਤੋਰਦਾ, ਕੋਈ ਮੇਰੇ ਵਰਗਾ ਬੱਕਰੀ ਪਾਲਣ ਕਰੀ ਜਾਂਦਾ। ਆਹ ਦੇਖੋ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂਜੀ ਰਾਜਾ ਹਿੰਦੁਸਤਾਨੀ ਜੀ ਹੀ ਆਦਿੱਤ, ਸਤਿ ਸ੍ਰੀ ਅਕਾਲ ਭਾਈਆ, ਸਤਿ ਸ੍ਰੀ ਅਕਾਲ ਜੀ, ਕੈਸੇ ਹੋ?
ਇੱਕ ਰੱਬ ਵੀ ਆਂਦਾ ਹੁੰਦਾ ਹਵਾ ਇੱਧਰ ਨੂੰ ਲਿਆ ਕੇ ਖਾਂਦਾ ਵਾ।
ਰਾਜਾ ਹਿੰਦੁਸਤਾਨੀ ਕਿਵੇਂ ਹੈ ਬਾਈ? ਵਧੀਆ ਬਾਈ। ਬਾਈ ਪਰਾਲੀ ਕੋ ਆਗ ਲਗਾਈ ਆ ਬਾਈ, ਪਰਾਲੀ ਨੂੰ ਅੱਗ ਲੱਗੀ, ਬੁਰਾ ਹਾਲ ਹੋਇਆ ਪਿਆ ਖੇਤਾਂ ਦੇ ਵਿੱਚ, ਢਾਣੀ ਦੇ ਵਿੱਚ ਘਰ ਆ। ਉਧਰੋਂ ਜਾਨਵਰ ਔਖੇ ਹੋਏ ਪਏ ਆ ਪੂਰਾ, ਆਪਦਾ ਸਾਹ ਬੰਦ ਹੋਇਆ ਪਿਆ। ਇੱਧਰ ਆਪਣੀਆਂ ਬੱਕਰੀਆਂ ਦੇ ਵਿੱਚ ਤਾਂ ਜਮਾਂ ਬੁਰਾ ਹਾਲ ਹੀ ਆ, ਧੂੰਆਂ ਉੱਧਰੋਂ ਆਈ ਜਾਂਦਾ ਸਾਰਾ। ਅਜੇ ਤੱਕ ਤਾਂ ਜਾਨਵਰ ਥੋੜ੍ਹੇ ਜਿਹੇ ਢੀਠ ਹੁੰਦੇ ਆ, ਖਾਈ ਜਾਂਦੀਆਂ ਚੱਲ, ਪਰ ਹਾਲ ਕੋਈ ਨਹੀਂ ਗਾ ਬਾਈ। ਸਤਪਾਲ ਸਿੰਘ, ਸਤਿ ਸ੍ਰੀ ਅਕਾਲ ਜੀ। ਸਤਪਾਲ ਸਿੰਘ ਵੀਰ ਜੀ, ਸਤਿ ਸ੍ਰੀ ਅਕਾਲ। ਬਾਈ ਧੂੰਆਂ ਬਾਹਲਾ ਤਾਂਹੀਓ ਲਾਈਵ ਹੋ ਗਏ ਸੀਗੇ, ਹੋਰ ਤਾਂ ਆਪਣਾ ਤਾਂ ਵੈਸੇ ਤਾਂ ਊਈਂ। ਬੱਕਰੀਆਂ ਸੂਈਆਂ ਸੀ, ਬੱਕਰੀਆਂ ਦਾ ਵੀ ਸਾਹ ਬੰਦ ਹੁੰਦਾ, ਉਹ ਰੌਲਾ ਪਾਈ ਜਾਂਦੇ ਆ। ਉਧਰੋਂ ਧੂੰਆਂ ਬਾਹਲਾ ਆਉਂਦਾ ਬਾਹਰਲੇ ਪਾਸਿਓਂ, ਖੜਮਸਤੀ ਕਰੀ ਜਾਂਦੇ ਵਿੱਚ।
ਦੱਸ ਨੀ ਆਪਾਂ ਖੇਤ ਨਹੀਂ ਚੱਲ ਗਏ ਪਰੇ ਉੱਧਰ?
ਹਾਂ। ਕਿਉਂ?
ਬਾਹਲਾ ਧੂੰਆਂ ਆ ਗਿਆ ਸਾਰੇ ਕਿਤੇ ਜਮਾਂ।
ਕੁਛ ਨਹੀਂ ਹੁੰਦਾ ਗਾ, ਧੂੰਆਂ ਹਟ ਜੂਗਾ, ਹੋਰ ਵੀਹ ਮਿੰਟ ਆਊਗਾ।
ਉਹ ਮਾੜਾ ਉੱਧਰ ਨੂੰ ਜਾ ਵੜੀਏ ਬੂਟਿਆਂ ਨੂੰ ਬੂਟਿਆਂ ਨੂੰ।
ਹੂੰ ਕੁਛ ਨਹੀਂ ਹੁੰਦਾ ਗਾ, ਚੱਲ।
ਵੀਹ ਮਿੰਟ ਦੀ ਪਰਾਲੀ ਸਾਰੀ ਪਈ ਆ ਇੱਧਰ ਨੂੰ।
ਮੱਘਰ ਮਹੀਨਾ ਚੜ੍ਹ ਗਿਆ ਕੱਲ੍ਹ ਹੈ ਨਾ, ਕਣਕਾਂ ਲੇਟ ਹੋਈ ਜਾਂਦੀਆਂ ਬਈ। ਅੱਗ ਤਾਂ ਫਿਰ ਸਾਰਿਆਂ ਨੇ ਲਾਉਣੀਆਂ ਹੋਈਆਂ ਜਦੋਂ ਗੱਠਾਂ ਤਾਂ ਬੰਨੀਆਂ ਨਹੀਂ ਕਿਸੇ ਨੇ। ਐਤਕੀ ਮਸ਼ੀਨਾਂ ਹੀ ਪਤਾ ਨਹੀਂ ਕਿੱਧਰ ਭੱਜ ਭੁੱਜ ਗਈਆਂ ਸਾਰੀਆਂ ਗੱਠਾਂ ਵਾਲੀਆਂ। ਬਹੁਤ ਮਿਹਨਤਾਂ ਕਰੀਆਂ ਸੀਗੀਆਂ, ਕੋਈ ਨਹੀਂ ਆਇਆ ਗਾ ਗੱਠਾਂ ਬੰਨ੍ਹਣ ਵਾਲਾ। कहाँ से भैया? पंजाब से भैया, बठिंडा से। बठिंडा से हूँ भाई, पंजाब से। ये देखो हमारा खजूर कान में ओए बकरा एक हमारी यहाँ बांध कर रखी हुई है बीटल। हम परेशान हो गए भाई धुएं से, धुआं बहुत ज़्यादा है। हमारी बकरियां शोर शराबा कर रही हैं भाई, बहुत बुरा हाल है धुएं से उनका। धान की पराली को आग लगाई है। ये देखो बकरी हमारी बहुत धुएं से तंग परेशान हो रही है, सांसें रुक रही हैं इसकी। देखो परेशानी, भैंसें भी खड़ी हैं हमारी परेशानी से। धुएं की परेशानी बहुत ज़्यादा हो जाती है, पोल्यूशन हो जाता है इससे। ऊपर देखो कुछ नज़र नहीं आता, चार चारों तरफ धुआं ही धुआं। हाँ, नहीं भाई, है भी सेना में, सेना में है भी भाई एक।
ये सेना वाला काम नहीं भाई, किसान का काम है। जे आग तो लगानी पड़ेगी उसको, कोई समस्या होती है, छोटा ज़मींदार होता है जो, उसकी जो बड़ी समस्या है, उसके पास बड़ा साधन नहीं होता कोई बीजने के लिए गेहूं, उसको आग लगानी ही पड़ेगी। वैसे कोई हल नहीं इसका, सरकारों ने कुछ नहीं किया इसके लिए। बस बीस मिनट और धुआं होगा, फिर शांत हो जाएगा माहौल। ऐसा आए साल होता है भाई, एक दिन की बात नहीं, आए साल होता है, झोना भी लगाना पड़ता है, फिर उसकी पराली को आग झेलनी पड़ती है ऐसी समस्या किसान को। ये देखो धुआं ही धुआं, धुआं ही धुआं, दिन में रात हो गई। तेरी भी सांसें बंद हो रही हैं धुएं से, हैं जूली? मेरे तो नाक में पानी आ गया, मेरे तो नाक में पानी आ गया धुएं से भाई। ये ਨਿੱਕੇ ਨਿੱਕੇ जानवर, इन एक बात, नीचे थोड़ा सा धुआं कम है ना, थोड़ा सा ऐसा भेड़ बकरी होती है, धुएं को कम मानती है, जब खुले में है ये, जो वो अंदर है वो थोड़ा ज़्यादा कर रही है। हाँ जी, बड़ी बड़ी दीवार है भैया, भैया आपके घर ठीक है भैया, बड़ी बड़ी, हाँ दीवार तो है भाई, तभी तो धुआं इकट्ठा हो जाता है ना दीवार के कारण ही तो, दीवार के कारण ही बड़ा हो जाता है धुआं इकट्ठा। ये देखो, हो सकता है कैमरे में पता नहीं लगता, थोड़ा थोड़ा सफ़ेदी ज़्यादा दिखती है, पर धुआं बहुत ज़्यादा है। इसका कोई हल नहीं है। इसका हल है बड़ी मशीनरी, जो भी इसको पराली को ज़मीन में ही कुतर दे, वो बड़ी मशीनरी पंजाब में अभी किसी किसी के पास ही है। झारखंड तरफ नहीं भाई, झारखंड की तरफ नहीं आए हम कभी, झारखंड की तरफ नहीं आए भाई हम, पंजाब से बाहर राजस्थान हरियाणा में ही गए हैं, झारखंड की तरफ नहीं आए। हम तो घर में रहकर अपनी बकरी पालते हैं, इनके साथ ही समय व्यतीत करते हैं हम, ये बकरियों के साथ। हमारे पास कम से कम चालीस नग है बकरी के, बीटल और बरबरी।
ये देख, हाँ, अभी कोई बात नहीं, हो जाएगा ठीक थोड़े समय के बाद। ओ हो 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 हो।
ਚੱਲ ਵੜਦੇ ਖੇਤ ਆਪਾਂ।
हैं?
ਮਰਨਾ ਤਾਂ ਨਹੀਂ, ਖੇਤ ਜਾ ਵੜ ਗਏ ਉਧਰ ਨੂੰ।
ये देखो भाई।
ਹੈਂ?
हैं?
ਚੱਲ ਗਏ ਉਧਰ।
ਕਿੱਧਰ ਜਾਣਾ, ਇੱਥੇ ਹੀ ਰਹਿ, ਕੁਛ ਨਹੀਂ ਹੁੰਦਾ ਗਾ।
ਉਧਰਲੇ ਪਾਸੇ, ਪਰਲੇ ਪਾਸੇ ਜਾ ਵੜ ਗਏ।
ਆਪਾਂ ਤਾਂ ਜਾ ਵੜਾਂਗੇ ਫਿਰ ਪਸ਼ੂ।
ਪਰ ਥੱਲੇ ਤਾਂ ਧੂੰਆਂ ਘੱਟ ਆ।
ये धान का धुआं है भाई, धान की जो पराली होती है, भूसा होता है धान का, उसका धुआं है, उसको आग लगाई गई है। ये हमारी बर्बरी है, टॉप में बर्बरी, टॉप क्वालिटी में, मुंडी बर्बरी और सींग वाली बर्बरी। ये सींग वाली है। ये छोटे छोटे बच्चे, अभी हमने इसको चरने के लिए छोड़ दिया, खुले खुले में छोड़ा है। आ, क्या कहा रही है भाई? बाहर बाहर धुएं से थोड़ा सा दूर जाने के लिए कह रही है, थोड़ा सा अभी धुएं से दूर चले जाएं खेत में। मैंने कहा भी जो डंगर बच्छा है हमारा, उसको छोड़ के कहाँ जाएंगे, ऐसी बात है। ਠੀਕ ਆ ਜੀ, ਓਕੇ, ਧੰਨਵਾਦ ਬਾਈ। ਉੱਥੇ ਰੇਂਜ ਹੈ ਨਹੀਂ ਜੀ। ये देखो, हमारा पॉट में है कड़ी पत्ते का एक पौधा, एक जो है गेंदा। ये हमने बकरों के लिए भिगो के रखी है मूंगी और तारा मीरा। ये भी कैक्टस की कोई एक प्रजाति है। ये ड्रैगन है हमारा पॉट में। ये भी एक दरख्त है। ये एलोवेरा भी पॉट में लगाया हमने, ड्रैगन लगाया।
इधर आ गई कुक्कड़ कलंगी। ये है कुक्कड़ कलंगी भाई, बहुत खूबसूरत फूल निकलते हैं इसके, कुक्कड़ की कलंगी की तरह। ये देखो पॉट में लगाई है, बहुत खूबसूरत फूल आते हैं इसको। ये मनी प्लांट आ गया, बहुत बढ़िया मनी प्लांट है। बस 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 गया धुआं धुआं गया, अब तो छोड़ता हूँ तेरे को भी मैं। ओके जी दोस्तों, धन्यवाद देखने के लिए। इसकी तो सांसें बंद हो गई, <laughs> धुएं से सांसें बंद हो गई, खेत को जाने के लिए उतावली है।
ਕੀ ਕਰਾਂ?
ਆਵਾਜ਼ ਘਟਾ ਦੇ। ਹੈਂ, ਅੱਖਾਂ ਹੋਈਆਂ ਹੋ ਗਈਆਂ ਲਾਲ ਧੂੰਏਂ ਨਾਲ, ਦੀਂਦੀਆਂ ਨਹੀਂ ਅੱਖਾਂ ਡੂੰਘੀਆਂ ਤੇਰੀਆਂ।
ਡੂੰਘੀਆਂ ਕਰਤੀਆਂ ਖੇਤਾਂ ਵਾਲਿਆਂ ਨੇ। ਪਾ ਪਾ ਧੂੰਆਂ।
ਓਕੇ ਜੀ।
ਹੈ।